ਜਿਨ੍ਹਾਂ ਵੀਰਾਂ ਦੀ ਲੰਗਰ ਦੀ ਡਿਊਟੀ ਲੱਗੀ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਦੋ ਮਿੰਟ ਲਈ ਲੰਗਰ ਜਿਹੜਾ ਬੰਦ ਕਰ ਦਿਓ। ਪੰਜਾਬ ਪ੍ਰਧਾਨ ਕੰਵਰਜੀਤ ਸਿੰਘ ਸਹੋਤਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਆ। ਆਪਾਂ ਸਾਰੇ ਆ ਕੇ ਪੰਡਾਲ ਦੇ ਵਿੱਚ ਤੇ ਉਹਨਾਂ ਦੇ ਵਿਚਾਰ ਸੁਣੀਏ।
ਗਰੀਬਾਂ ਦਾ ਬਹੁਤ ਵੱਡਾ ਇਕੱਠ ਹੋਇਆ।
ਸੋ ਸਾਥੀ ਆ ਜਿਹੜੇ ਮੇਰੇ ਵੀਰ ਕਿੰਨੇ ਖਲੋਤੇ ਆ, ਸਾਰੇ ਬਾਹਰ ਆਉਣ।
ਇਹ ਇਕੱਠ ਵੀਹ ਸੌ ਸਤਾਈ ਦੀ ਇਲੈਕਸ਼ਨ ਦੇ ਵਿੱਚ ਅਜਨਾਲੇ ਦੀ ਧਰਤੀ ਤੋਂ ਐਮਐਲਏ ਪੈਦਾ ਕਰਨ ਦੀ ਸ਼ੁਰੂਆਤ ਕੀਤੀ ਗਈ।
ਕੀ ਮਕਸਦ ਹੈ ਸਰ ਇਹਦਾ ਅੱਜ ਰੈਲੀ ਕਰਨ ਦਾ?
ਸੱਤਾ ਪਰਿਵਰਤਨ ਅਸੀਂ ਕਰਨਾ ਚਾਹੁੰਦੇ ਹਾਂ। ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਜੋ ਕਿਹਾ ਸੀ ਕਿ ਜਿਤਨੀ ਜਿਨਕੀ ਸੰਖਿਆ ਭਾਰੀ, ਉਤਨੀ ਉਨਕੀ ਹਿੱਸੇਦਾਰੀ, ਉਹਦੇ ਮੁਤਾਬਕ ਅੱਜ ਲੋਕਾਂ 'ਚ ਵਿਚਾਰਧਾਰਾ ਫੈਲਾਈ, ਲੋਕ ਆਪਣੀ ਤਾਕਤ ਨੂੰ ਬਣਾਉਣ ਲਈ ਅੱਜ ਅਜਨਾਲੇ ਦੀ ਧਰਤੀ ਤੇ ਇਕੱਠੇ ਹੋਏ ਆ ਕਿ ਅਸੀਂ ਵੀਹ ਸੌ ਸਤਾਈ 'ਚ ਪੰਜਾਬ ਦਾ ਮੁੱਖ ਮੰਤਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾਉਣ ਜਾ ਰਹੇ
ਤੁਸੀਂ ਆਪਣਾ ਇੰਚਾਰਜ ਥਾਪਿਆ ਹੀ ਨਾਲੇ
ਹਾਂ। ਅੱਜ ਇੱਥੇ ਇੰਚਾਰਜ ਵੀ ਥਾਪਾਂਗੇ, ਅੱਜ ਉਸ ਨੂੰ ਜ਼ਿੰਮੇਵਾਰੀ ਵੀ ਦਵਾਂਗੇ ਔਰ ਵੀਹ ਸੌ ਸਤਾਈ ਦੀ ਤਿਆਰੀ ਲਈ ਉਹਨੂੰ ਬਿਲਕੁਲ ਅੱਜ ਅਜਨਾਲੇ ਦੇ ਵਿੱਚ ਉਤਾਰਿਆ ਜਾਏਗਾ।
ਮੰਗਾਂ ਕਿਹੜੀਆਂ ਹੋਣਗੀਆਂ ਤੁਹਾਡੀ ਪਾਰਟੀ?
ਮੁੱਖ ਮੰਗਾਂ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣਾ, ਪੰਜਾਬ ਸਰਕਾਰ ਨੇ ਐਮਐਸਪੀ ਰੇਟ ਦੀ ਹਰ ਫਸਲ ਤੇ ਤੈਅ ਕਰਨ ਦੀ ਗੱਲ ਕੀਤੀ ਸੀ, ਉਹ ਨਹੀਂ ਕੀਤਾ, ਉਹ ਵੀ ਸਾਡੀ ਮੰਗ। ਇੱਕ ਇੱਕ ਹਜ਼ਾਰ ਰੁਪਇਆ ਬੀਬੀਆਂ ਦੇ ਖਾਤੇ ਦੇ ਵਿੱਚ ਜਿਹੜਾ ਅੱਜ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਉਹ ਨਹੀਂ ਪਾਇਆ। ਇਹ ਸਾਰੀਆਂ ਮੰਗਾਂ ਪੰਜਾਬ ਸਰਕਾਰ ਕੋਲ ਜਲਦੀ ਅਸੀਂ ਲਾਗੂ ਕਰਾਉਣ ਲਈ ਲੋਕਾਂ ਨੂੰ ਇਕੱਠੇ ਕਰਨ ਦੀ ਉਪਰਾਲਾ ਕਰਾਂਗੇ।
ਅਜਨਾਲੇ ਤੋਂ ਬਾਅਦ ਕਿੱਥੇ ਜਿਹੜਾ ਜਿਹੜਾ ਪ੍ਰੋਗਰਾਮ?
ਅਜਨਾਲੇ ਤੋਂ ਬਾਅਦ ਹਰ ਵਿਧਾਨ ਸਭਾ ਦਾ ਪ੍ਰੋਗਰਾਮ ਤੁਹਾਨੂੰ ਦੱਸਿਆ ਜਾਏਗਾ, ਜਿਹੜੀ ਜਿਹੜੀ ਡੇਟ ਤੇ ਰੱਖਿਆ ਜਾਏਗਾ। ਧੰਨਵਾਦ।
ਤੇ ਹੋਰ?